ਸੋ ਲੋ ਜੀ ਚੱਕਰ ਭੁੰਡੀਓ, ਮੈਂ ਚੱਲਣ ਲੱਗਿਆ ਘਰ ਤੋਂ। ਘਰ ਤੋਂ ਚੱਲਣ ਕਿੱਥੇ ਲੱਗਿਆ ਉਹ ਤੁਹਾਨੂੰ ਦੱਸਦੇ ਹਾਂ। ਪਹਿਲਾਂ ਗੱਡੀ ਅਨਲੌਕ ਕਰ ਲਈਏ। ਕਾਫੀ ਜਣੇ ਮੈਨੂੰ ਕਹਿੰਦੇ ਰਹਿੰਦੇ ਸੀਗੇ, ਬਾਈ ਤੁਹਾਡੀ ਲਾਈਫ ਕਿੱਦਾਂ ਦੀ ਆ, ਕਿੱਥੇ ਰਹਿੰਦੇ ਹੋ, ਕੀ ਕਰਦੇ ਹੋ, ਸਾਰਾ ਕੁਝ ਸਾਨੂੰ ਦਿਖਾਓ। ਸੋ ਤੁਹਾਨੂੰ ਹੁਣ ਮੈਂ ਦਿਖਾਣ ਆਇਆ ਆ। ਆਹ ਦੇਖ ਲਓ ਜੀ, ਆਹ ਜਿਹੜਾ ਪਿੱਛੇ ਦਿਖ ਰਿਹਾ ਇਹ ਮੇਰਾ ਘਰ ਆ। ਇਹ ਮੈਂ ਹੁਣੇ ਹੁਣੇ ਬਣਾਇਆ ਬਹੁਤ ਮਿਹਨਤ ਨਾਲ, ਮੇਰੀ ਤਸੱਲੀ ਹੋ ਗਈ ਘਰ ਨੂੰ ਬਣਾਉਂਦੇ ਹੋਏ। ਆ ਬੂਟੇ ਲਾਏ ਨੇ ਘਰ ਦੇ ਬਾਹਰ ਤੇ ਆਹ ਨੇਮ ਪਲੇਟ ਦੇਖ ਲਓ ਤੁਸੀਂ। ਆਹ ਕੁੱਤਾ ਤਾਂ ਹੈ ਨਹੀਂ ਸਾਡੇ ਘਰੇ, ਮੈਨੂੰ ਲੱਗਦਾ ਮੈਂ ਹੀ ਆ ਇਸ ਘਰ ਦਾ ਸਭ ਤੋਂ ਵੱਡਾ। ਸੋ ਆਹ ਹਰੇ ਹਰੇ ਬੂਟਿਆਂ ਦਾ ਸ਼ੌਂਕ ਨਾ ਮੰਮੀ ਨੂੰ ਸੀ ਤੇ ਮੰਮੀ ਤੋਂ ਇਹ ਸ਼ੌਂਕ ਮੈਨੂੰ ਬਣ ਗਿਆ ਬਹੁਤ। ਮੈਨੂੰ ਪਲਾਂਟਸ ਦਾ ਬਹੁਤ ਸ਼ੌਂਕ ਆ। ਸੋ ਤੁਸੀਂ ਦੇਖ ਸਕਦੇ ਹੋ ਕਿੰਨੇ ਪਲਾਂਟ ਅਸੀਂ ਘਰ ਦੇ ਵਿੱਚ ਲਾਏ ਨੇ। ਤੇ ਇੱਧਰ ਡੰਗਰਾਂ ਵਾਲਾ ਆ ਗਿਆ ਇੱਕ ਸਾਈਡ, ਜਿੱਥੋਂ ਮਿਲਕ ਦੀ ਪ੍ਰੋਡਕਸ਼ਨ ਹੁੰਦੀ ਆ ਤੇ ਪ੍ਰੋਡਕਸ਼ਨ ਹੋ ਕੇ ਜਾਂਦਾ ਹੈ ਸਿੱਧਾ ਇੱਧਰ ਘਰ ਕਿੰਨੀ, ਤੇ ਫਿਰ ਘਰ ਤੋਂ ਜਾਂਦਾ ਇਹ ਸਾਡੇ ਢਿੱਡ ਵੱਲ ਨੂੰ। ਆਹ ਦੇਖ ਲਓ ਘਰ ਦੀ ਮੇਨ ਐਂਟਰੀ ਆ। ਤੇ ਆਹ ਮਿਲੋ ਤੁਸੀਂ ਮੇਰੇ ਡੈਡੀ ਨੂੰ।
ਡੈਡੀ ਹੈਲੋ ਕਹਿ ਦੇ, ਹੈਲੋ
ਹੈਲੋ ਹੈਲੋ।
ਡੈਡੀ ਨਾ ਮੇਰਾ ਬਾਹਲਾ ਹੀ ਭੋਲਾ ਆ, ਮਤਲਬ ਦੁਨੀਆਦਾਰੀ ਦਾ ਬਾਹਰਲਾ ਜ਼ਿਆਦਾ ਕੁਝ ਪਤਾ ਨਹੀਂ ਹੈਗਾ। ਸੋ ਇਹ ਆ ਜੀ ਮੇਰਾ ਹਾਂਡਾ, ਇਹ ਮੇਰਾ ਕਾਲਜ ਟਾਈਮ ਦਾ ਯਾਰ ਦੋਸਤ ਆ। ਸਕੂਲਿੰਗ ਕਾਲਜ ਟਾਈਮ ਸਾਰਾ ਮੇਰਾ ਇਸ ਹਾਂਡੇ ਤੇ ਲੰਘਿਆ ਆ। ਲੈ ਆਪਾਂ ਹੁਣ ਬਹਿ ਗਏ ਗੱਡੀ 'ਚ ਤੇ ਗੱਡੀ 'ਚ ਬਹਿ ਕੇ ਹੁਣ ਆਪਾਂ ਚੱਲਦੇ ਆਂ। ਤੇ ਰਾਸਤੇ 'ਚ ਦੇਖੋ ਆਪਾਂ ਨੂੰ ਕੌਣ ਮਿਲਿਆ, ਐਕਟਰ ਸਾਹਿਬ।
ਕੀ ਕਰਦਾ ਫਿਰਦਾ ਓਏ ਐਕਟਰ ਸਾਹਿਬ?
ਕੰਮ ਚੱਲਿਆ ਬਾਈ।
ਕਿਹੜੇ ਕੰਮ?
ਹੈ?
ਕਿਹੜੇ ਕੰਮ?
ਖੇਤ ਚੱਲਿਆ, ਹੋਰ ਕੀ ਜਾਣਾ ਆਪਾਂ ਨੇ।
ਸਵੇਰੇ ਸਵੇਰੇ ਡਿਊਟੀਆਂ ਸ਼ੁਰੂ ਹੋ ਗਈਆਂ।
ਇਹ ਤਾਂ ਹੈ, ਤੂੰ ਦੱਸ ਕਿੱਧਰ ਚੱਲਿਆ?
ਐਕਟਿੰਗ ਕਰਨ ਕਦੋਂ ਜਾਣਾ ਫਿਰ?
ਹੈ?
ਐਕਟਿੰਗ ਡੇਟ ਕਿਹੜੀ ਕਿਹੜੀ ਬੁੱਕ ਆ ਫਿਰ?
ਡੇਟ ਤੂੰ ਦੱਸ ਕਿੱਥੇ ਕਦੋਂ ਕਰਨਾ, ਆਪਾਂ ਉਹੀ ਦਿਨ ਕਰ ਲਾਂਗੇ।
ਬਸ ਹੁਣ ਤਾਂ ਜਲਦੀ ਕਰਾਂਗੇ, ਵਿਹਲੇ ਹੋ ਗਏ।
ਕੋਈ ਚੱਕਰ ਨਹੀਂ, ਐਡੇ ਕਿਹੜਾ ਆਪਾਂ ਸਟਾਰ ਹੋ ਗਏ।
ਸੋ ਨਾਲ ਹੀ ਸੈਂਟੀ ਦੇ ਫਾਦਰ ਸਾਹਿਬ ਖੜੇ ਨੇ, ਇਹ ਵੀ ਇੱਕ ਐਕਟਰ ਰਹੇ ਨੇ ਆਪਣੀ ਬੇਵਫਾ ਫਿਲਮ ਦੇ ਵਿੱਚ। ਸੋ ਜਦੋਂ ਪਿੰਡ ਤੋਂ ਨਿਕਲਦੇ ਆ, ਪਿੰਡ 'ਚ ਐਂਟਰ ਹੁੰਦੇ ਆ, ਗੁਰੂ ਘਰ ਮੱਥੇ ਲੱਗਦਾ ਆ। ਇਹ ਸਾਡੇ ਪਿੰਡ ਦੀ ਖਾਸੀਅਤ ਆ ਤੇ ਅੱਗੇ ਵੀ ਮੈਂ ਤੁਹਾਨੂੰ ਦੱਸਿਆ ਹੀ ਆ। ਤੇ ਨਾਲ ਆਹ ਪਾਰਕ ਬਣ ਰਿਹਾ ਸਾਈਡ ਤੇ, ਬਹੁਤ ਸੋਹਣਾ ਬਣਨਾ ਇਸਨੇ ਵੀ। ਦੇਖਦੇ ਆ ਹੁਣ ਆਪਾਂ ਚੱਲਦੇ ਆ ਪਟਿਆਲੇ ਨੂੰ। ਪਟਿਆਲੇ ਤੋਂ ਅੱਗੇ ਆਪਾਂ ਨੇ ਜਾਣਾ ਹੈ ਬਹਾਦਰਗੜ੍ਹ ਨੂੰ, ਬਹਾਦਰਗੜ੍ਹ ਤੋਂ ਜਾਣਾ ਆਪਾਂ ਨੇ ਸੀਲ ਨੂੰ। ਦੇਖੀ ਜਾਓ ਬਸ, ਤੁਹਾਨੂੰ ਸਕਿੰਟਾਂ 'ਚ ਪਹੁੰਚਾ ਦਾਂਗੇ, ਪਰ ਤੁਸੀਂ ਮੇਰੀਆਂ ਗੱਲਾਂ ਧਿਆਨ ਨਾਲ ਸੁਣਿਓ।
ਹਾਂਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦਾ ਸਾਰੇ ਤੁਸੀਂ ਠੀਕ ਹੋਵੋਗੇ, ਕਾਇਮ ਹੋਵੋਗੇ। ਤੇ ਬਲੌਗ ਤੁਹਾਡੇ ਲਈ ਸਪੈਸ਼ਲ ਬਣਾ ਰਿਹਾ ਹਾਂ ਮੈਂ, ਕਿਉਂਕਿ jaggie tv ਤੇ ਆਪਾਂ ਸਭ ਤੋਂ ਹੁਣ ਤੱਕ ਜਿੰਨਾ ਵੀ ਆਪਣੇ ਮੈਨੂੰ ਲੱਗਦਾ ਪੰਜਾਬ 'ਚ ਚੈਨਲ ਹੋਣਗੇ, ਸਭ ਤੋਂ ਘੱਟ ਕੰਟੈਂਟ ਮੈਨੂੰ ਲੱਗਦਾ ਆਪਣੇ ਚੈਨਲ ਤੇ ਆਉਂਦਾ ਹੋਊਗਾ। ਤੇ ਆਪਣਾ ਚੈਨਲ ਬਹੁਤ ਵੱਡਾ ਆ ਤੇ ਹਫ਼ਤੇ 'ਚ ਇੱਕ ਵੀਡੀਓ ਮਸਾਂ ਆਉਂਦੀ ਸੀਗੀ, ਕਈ ਵਾਰੀ ਤਾਂ ਮਹੀਨੇ 'ਚ ਮਤਲਬ ਦੋ ਹੀ ਵੀਡੀਓਜ਼ ਆਉਂਦੀਆਂ ਨੇ ਆਪਣੇ ਚੈਨਲ ਤੇ, ਜਿਹੜੇ ਤੁਸੀਂ ਰੈਗੂਲਰ ਦੇਖਦੇ ਹੋ ਤੁਹਾਨੂੰ ਪਤਾ ਹੀ ਹੋਊਗਾ, ਹਨਾ। ਤੇ ਹੁਣ ਉਸੇ ਗੈਪਸ ਨੂੰ ਫਿਲ ਕਰਨ ਵਾਸਤੇ, ਕਿਉਂਕਿ ਯਾਰ ਜਦੋਂ ਵਧੀਆ ਕੰਟੈਂਟ ਬਣਾਉਂਦੇ ਆ ਤਾਂ ਉਹਨੂੰ ਤਾਂ ਬਣਾਉਣ ਨੂੰ ਲੱਗਦਾ ਆ ਟਾਈਮ, ਤੇ ਬਣਾਉਣਾ ਵੀ ਆਪਾਂ ਨੇ ਵਧੀਆ ਆ।
ਪਰ ਹੁਣ ਐਦਾਂ ਹੁੰਦਾ ਹੈ ਵੀ ਜਿਹੜੇ ਗੈਪ ਉਹ ਦਿਨ ਖਾਲੀ ਜਾ ਰਹੇ ਨੇ, ਉਹਨਾਂ ਨਾਲ ਮੈਂ ਤੁਹਾਡੇ ਨਾਲ ਜੁੜਿਆ ਰਹਾਂ।
ਚਾਹੇ ਉਹ ਬਲੌਗ ਦੇ ਜ਼ਰੀਏ ਹੋਵਾਂ, ਚਾਹੇ ਉਹ ਰੀਲਾਂ ਦੇ ਜ਼ਰੀਏ ਹੋਵਾਂ।
ਤਾਂ ਮੈਂ ਮਤਲਬ ਉਹ ਗੈਪਸ ਨੂੰ ਭਰਨਾ ਚਾਹੁੰਦਾ ਹਾਂ, ਇਸ ਕਰਕੇ ਮੈਂ ਬਲੌਗਿੰਗ ਸ਼ੁਰੂ ਕੀਤੀ ਆ। ਤੁਹਾਨੂੰ ਹਫ਼ਤੇ 'ਚ 2-3 ਬਲੌਗ jaggie TV ਤੇ ਦੇਖਣ ਨੂੰ ਮਿਲਣਗੇ। ਮੇਨ ਚੈਨਲ ਨੂੰ ਮੈਂ ਇਸ ਲਈ ਚੁਣਿਆ ਬਲੌਗਿੰਗ ਲਈ। ਪਹਿਲਾਂ ਮੈਂ ਸੋਚਦਾ ਸੀਗਾ ਵੀ ਕਿਸੇ ਹੋਰ ਚੈਨਲ ਤੇ ਸੈਪਰੇਟ ਪਾ ਲਾਂਗੇ, ਪਰ ਹਰ ਵਾਰ ਨਵੀਂ ਆਡੀਅੰਸ ਬਾਰ-ਬਾਰ ਤੁਹਾਨੂੰ ਹਰ ਇੱਕ ਨਵੇਂ ਨਵੇਂ ਪਲੇਟਫਾਰਮ ਤੇ ਜੋੜਨਾ ਮੈਨੂੰ ਲੱਗਿਆ ਸਹੀ ਨਹੀਂ ਹੈਗਾ, ਤੇ jaggie TV ਤੇ ਕੰਟੈਂਟ ਵੀ ਬਹੁਤ ਘੱਟ ਆਉਂਦਾ ਤੇ ਚੈਨਲ ਵੱਡਾ ਆ। ਸੋ ਇਸੇ ਨੂੰ ਆਪਾਂ ਰੈਗੂਲਰ ਕਰਾਂਗੇ, ਇਸੇ ਤੇ ਮਤਲਬ 3 ਬਲੌਗ ਪਾਇਆ ਕਰਾਂਗੇ ਹਫ਼ਤੇ 'ਚ ਤੇ ਇੱਕ ਵੀਡੀਓ ਪੱਕਾ ਕੱਢਣ ਦੀ ਕੋਸ਼ਿਸ਼ ਕਰਿਆ ਕਰਾਂਗੇ, ਮੇਨ ਵੀਡੀਓ, ਸਟੋਰੀ ਵੀਡੀਓ ਜੋ jaggie TV ਤੇ ਆਉਂਦੀ ਸੀਗੀ। ਤੇ ਅੱਜ ਜਿਵੇਂ ਮੈਂ ਸ਼ੁਰੂਆਤ ਕੀਤੀ ਹੈ ਘਰ ਤੋਂ, ਤੇ ਅੱਗੇ ਜਾ ਕੇ ਹੁਣ ਤੁਹਾਨੂੰ ਦੱਸਦਾ ਆ ਮੈਂ ਕਿ ਅੱਜ ਮੇਰੇ ਟਾਸਕ ਕੀ ਨੇ। ਤੁਹਾਨੂੰ ਪਤਾ ਨਵਜਿੰਦ ਆਇਆ, ਜਦੋਂ ਨਵਜਿੰਦ ਹੁਣ ਬੇਟਾ ਆਂਦਾ ਆ ਘਰ 'ਚ ਤਾਂ ਭੇਲੀ ਵੰਡੀ ਜਾਂਦੀ ਆ, ਹਨਾ।
ਕੁਛ ਕੁ ਰਿਸ਼ਤੇਦਾਰ ਤਾਂ ਨਿਬੜ ਗਏ ਤੇ ਕੁਛ ਕੁ ਰਹਿੰਦੇ ਆ, ਤੇ ਜਿਹੜੇ ਰਿਸ਼ਤੇਦਾਰ ਰਹਿੰਦੇ ਆ, ਚਾਹੇ ਮੇਰੀਆਂ ਭੈਣਾਂ ਨੇ ਉਹ, ਚਾਹੇ ਮੇਰੀ ਭੂਆ ਆ, ਉਹਨਾਂ ਨਾਲ ਸਾਰਿਆਂ ਨਾਲ ਅੱਜ ਤੁਹਾਨੂੰ ਰਿਸ਼ਤਿਆਂ ਨਾਲ ਮੈਂ ਇੰਟਰੋਡਿਊਸ ਕਰਾਉਂਗਾ। ਤੇ ਮੈਨੂੰ ਲੱਗਦਾ ਹੈ ਅੱਜ ਭੇਲੀ ਵਾਲਾ ਦਿਨ ਬਹੁਤ ਵਧੀਆ ਹੈ ਵਲੌਗਿੰਗ ਦੀ ਸ਼ੁਰੂਆਤ ਲਈ। ਜਦੋਂ ਮੈਂ ਸਵੇਰੇ
ਉੱਠਿਆ ਤਾਂ ਮੇਰੇ ਖਿਆਲ ਆਇਆ ਦਿਮਾਗ 'ਚ, ਮੈਂ ਕਿਹਾ ਯਾਰ ਸਾਰੇ ਰਿਸ਼ਤੇ ਨਾਲੇ ਤਾਂ ਇੰਟਰੋਡਿਊਸ ਹੋ ਜਾਣਗੇ ਤੇ ਅੱਗੇ ਤੋਂ ਜਿਵੇਂ ਬਲੌਗਿੰਗ ਕਰਦੇ ਰਹਾਂਗੇ ਤਾਂ ਉਹਨਾਂ 'ਚ ਤੁਹਾਨੂੰ ਈਜ਼ੀ ਰਹੂਗਾ ਅੰਡਰਸਟੈਂਡ ਕਰਨਾ ਕਿ ਬੰਦਾ ਕੌਣ ਆ। ਸੋ ਅੱਜ ਮੈਂ ਤੁਹਾਨੂੰ ਆਪਣੀ ਪੂਰੀ ਫੈਮਿਲੀ ਦੇ ਨਾਲ ਇੱਕ ਤਰ੍ਹਾਂ ਦਾ ਇੰਟਰੋਡਿਊਸ ਕਰਨ ਜਾ ਰਿਹਾ ਹਾਂ, ਸੋ ਬਲੌਗ ਨੂੰ ਪੂਰਾ ਦੇਖਿਓ। ਤੇ ਹੁਣ ਮੈਂ ਸਭ ਤੋਂ ਪਹਿਲਾਂ ਤਾਂ ਮਠਿਆਈ ਲੈਣੀ ਆ।
ਚਲੋ ਬਾਕੀ ਗੱਲਾਂ ਤਾਂ ਠੀਕ ਨੇ ਯਾਰ, ਇਹ ਇੱਕ ਤਾਂ ਗੱਡੀ ਤੇ ਇੰਜਣ ਜਿਹਦਾ ਪਤਾ ਨਹੀਂ ਕੀ ਨਿਸ਼ਾਨ ਹੁੰਦਾ ਆ ਸ਼ੋਅ ਮੈਨੂੰ। ਇਹ ਮੈਂ ਏਜੰਸੀ ਵਾਲੇ ਨੂੰ ਵੀ ਪੁੱਛਿਆ ਸੀ, ਉਹ ਕਹਿੰਦਾ ਸਕੈਨਿੰਗ ਕਰਵਾ ਲਓ, ਠੀਕ ਹੋ ਜਾਊਗਾ। ਚਲੋ ਨਹੀਂ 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 ਨਹੀਂ, ਜਾਨ ਨਹੀਂ ਆਪਾਂ ਨੇ ਰੁੱਸਣ ਦੇਣੀ, ਆਪਾਂ ਨੇ ਮਠਿਆਈ ਦੇ ਕੇ ਖੁਸ਼ ਕਰ ਦੇਣੀ ਆ। ਸੋ ਗੱਲ ਸੁਣੋ ਹੁਣ ਤੁਸੀਂ, ਮੇਰੀ ਮਾਮੇ ਦੇ ਮੁੰਡੇ ਨੇ ਆਉਣਾ ਸੀਗਾ ਨਾਨੀ ਨੂੰ ਤੇ ਮਾਮੀ ਨੂੰ ਛੱਡਣ, ਤੇ ਜਦੋਂ ਉਹ ਆਇਆ ਤੁਸੀਂ ਦੇਖੋ ਹੋਇਆ ਕੀ।
ਸ਼ਰਮ ਸ਼ੁਰਮ ਆਂਦੀ ਆ ਮਾੜੀ ਮੋਟੀ ਕੇ ਨਾ ਐਂ ਭੱਜਣ ਲੱਗਿਆ ਆ, ਹੈਂ ਆਂਦੀ ਆ ਸ਼ਰਮ? ਆਹ ਦੇਖ ਲਓ ਜੀ ਮੇਰੇ ਮਾਮੇ ਦਾ ਮੁੰਡਾ ਇਹ, ਤੇ ਪਤਾ ਨਹੀਂ ਕਿੰਨੇ ਟਾਈਮ ਬਾਅਦ ਮਿਲ ਰਿਹਾ ਹੋਊਗਾ ਤੇ ਮਿਲੇ ਵੀ ਨਹੀਂ, ਭੱਜ ਰਿਹਾ ਦੇਖ ਲਓ ਕਾਹਲੀ ਕਾਹਲੀ ਚ। ਹੈ ਕੀ ਬਸ ਕਰੋ, ਸੁਸਤੀ ਨਹੀਂ ਉਤਰੀ ਅਜੇ। ਆ ਮੇਰੀ ਨਾਨੀ ਹੈ, ਨਾਨੀ ਨੂੰ ਛੱਡਣ ਆਇਆ ਮਾਮੀ ਨੂੰ, ਤੇ ਆਹ ਦੇਖੋ।
ਚਲੋ ਮਜ਼ਾਕ ਨਾਲ ਮਜ਼ਾਕ ਰਿਹਾ, ਪਰ ਮੁੰਡਾ ਸਾਡਾ ਬਹੁਤ ਸਾਊ ਆ ਤੇ ਉੱਠਦਾ ਵੀ ਜਲਦੀ ਆ, ਕੰਮ ਵੀ ਬਹੁਤ ਕਰਦਾ ਆ, ਸੰਗਦਾ ਵੀ ਬਹੁਤ ਆ। ਫਿਰ ਉਸ ਤੋਂ ਬਾਅਦ ਅਸੀਂ ਪੀਤਾ ਜੀ ਜੂਸ, ਨਾਨੀ ਨੇ ਪੀਤਾ, ਮਾਮੀ ਨੇ ਪੀਤਾ ਤੇ ਮੈਂ ਪੀਤਾ ਜੂਸ। ਇਹ ਉਹ ਜੂਸ ਵਾਲਾ ਜਿਹੜਾ ਸਾਡਾ ਕਾਲਜ ਟਾਈਮ ਦੇ ਵਿੱਚ ਵੀ ਸਾਨੂੰ ਜੂਸ ਪਿਲਾਇਆ ਕਰਦਾ ਸੀ, ਯਾਦਾਂ ਤਾਜ਼ੀਆਂ ਹੋ ਗਈਆਂ ਅੱਜ। ਸੋ ਆਹ ਦੇਖੋ ਜੀ, ਗਣੇਸ਼ ਜੀ ਨੂੰ ਲੈ ਕੇ ਜਾ ਰਹੇ ਨੇ।
ਸੋ ਗਣੇਸ਼ ਜੀ ਨੂੰ ਲੈ ਕੇ ਜਾ ਰਹੇ ਨੇ ਵਿਸਰਜਨ ਲਈ। ਸੋ ਇੱਥੇ ਸਾਹਮਣੇ ਨਾ ਆਪਣੇ ਭਾਖੜਾ ਨਹਿਰ ਆ, ਜਿਹੜੀ ਸਾਡੇ ਪਿੰਡ ਕੋਲ ਦੀ ਮਤਲਬ ਲੰਘਦੀ ਆ, ਤੇ ਇੱਥੇ ਹੁੰਦਾ ਆ ਵਿਸਰਜਨ ਗਣੇਸ਼ ਜੀ ਦਾ। ਉੱਦਾਂ ਵੀ ਇਹ ਇੱਕ ਪੁਆਇੰਟ ਬਹੁਤ ਸੋਹਣਾ ਆ।
ਇਹ ਉਹ ਭਾਖੜਾ ਨਹਿਰ ਆ ਜਿਹੜੀ ਸਾਡੇ ਪਿੰਡ ਤੋਂ 4 ਕਿਲੋਮੀਟਰ ਦੂਰ ਆ। ਇੱਥੇ ਸਾਡੀਆਂ ਬਹੁਤ ਯਾਦਾਂ ਨੇ, ਅਸੀਂ ਬਹੁਤ ਸ਼ੂਟ ਵੀ ਕੀਤਾ ਹੈ। ਉਹ ਦੇਖੋ ਗਣੇਸ਼ ਜੀ ਦਾ ਵਿਸਰਜਨ ਕਰ ਰਹੇ ਨੇ ਉੱਥੇ, ਤੇ ਉਹ ਦੇਖੋ ਸਾਹਮਣੇ ਇੱਥੇ ਮੁੰਡੇ ਨਹਿਰ 'ਚ ਵੀ ਨਹਾਉਂਦੇ ਨੇ, ਅਸੀਂ ਵੀ ਨਹਾਇਆ, ਪਰ ਅਸੀਂ ਨਹਿਰਾਂ 'ਚ ਤਾਂ ਨਹੀਂ ਨਹਾਏ, ਸੂਇਆਂ 'ਚ ਨਹਾਇਆ ਅਸੀਂ ਤਾਂ। ਸੋ ਆਹ ਸਾਡੇ ਪਿੰਡ ਦੇ ਨਵੇਂ ਹੋਟਲ ਬਣ ਰਿਹਾ, ਪਤਾ ਨਹੀਂ ਪੈਲਸ ਬਣ ਰਿਹਾ, ਕੀ ਬਣ ਰਿਹਾ ਪਤਾ ਨਹੀਂ। ਸੋ ਆਹ ਮੈਂ ਪਹੁੰਚ ਗਿਆ ਜੀ ਮਾਸੀ ਕੋਲੇ ਫਾਈਨਲੀ। ਮਿਲੋ ਮਾਸੜ ਜੀ ਨੂੰ।
ਸਤਿ ਸ਼੍ਰੀ ਅਕਾਲ ਬੁਲਾਓ ਮਾਸੜੀ।
ਸਤਿ ਸ੍ਰੀ ਅਕਾਲ ਜੀ।
ਲੈ ਹੁਣ ਮਿਲੋ ਮਾਸੀ ਨੂੰ।
ਮਾਸੀ ਸਤਿ ਸ਼੍ਰੀ ਅਕਾਲ ਭਰਾ।
ਸਤਿ ਸ੍ਰੀ ਅਕਾਲ ਬਾਈ।
ਇਹ ਉਹ ਘਰ ਆ ਜੀ ਜਿੱਥੇ ਮੇਰਾ ਤੇ ਮੇਰੀ ਭੈਣ ਕਮਲ ਦਾ ਬਚਪਨ ਲੰਘਿਆ ਆ। ਅਸੀਂ ਛੁੱਟੀਆਂ ਦੇ ਵਿੱਚ ਸਕੂਲ ਤੋਂ ਜਦੋਂ ਛੁੱਟੀਆਂ ਹੋ ਜਾਂਦੀਆਂ ਸੀਗੀਆਂ ਜੂਨ ਜੁਲਾਈ ਦੀਆਂ, ਇੱਥੇ ਆ ਜਾਂਦੇ ਸੀਗੇ। ਇੱਥੇ ਆ ਕੇ ਰੌਣਕਾਂ ਲਾਉਂਦੇ ਸੀਗੇ, ਮਾਸੀ ਮਾਸੜ ਕੋਲ ਰਹਿੰਦੇ ਸੀਗੇ, ਹਰੇਕ ਛੁੱਟੀਆਂ ਆਉਂਦੇ ਸੀਗੇ ਤੇ ਸਮਾਣੇ ਲੈ ਕੇ ਜਾਇਆ ਕਰਦਾ ਸੀਗਾ ਸਾਨੂੰ ਮਾਸੜ ਸਾਡਾ। ਖੇਤਾਂ ਦੇ ਵਿੱਚ ਤਾਰੀਆਂ ਲਵਾਇਆ ਕਰਦਾ ਸੀ, ਕੱਦੂ 'ਚ ਨਹਾ ਕੇ ਫਿਰ ਚੁਬੱਚਿਆਂ 'ਚ ਨਹਾਈ ਜਾਣਾ। ਇਹ ਮੇਰੀ ਮਾਸੀ ਜੀ ਦੀ ਬੇਟੀ ਹੈ ਜੀ ਦਿਲਪ੍ਰੀਤ, ਤੇ ਇੱਕ ਹੋਰ ਬੇਟੀ ਆ ਪਰਨੀਤ। ਤੇ ਹੁਣ ਇੱਥੇ ਆਉਣਾ ਆ ਮੈਂ, ਹੁਣ ਭੇਲੀ ਦੇਣ ਆਇਆ ਸੀਗਾ ਇੱਥੇ ਮਾਸੀ ਕੋਲੇ। ਸੋ ਭੇਲੀ ਦੇਣ ਤੋਂ ਬਾਅਦ ਚਾਹ ਪਾਣੀ ਪੀਤਾ, ਚਾਹ ਪਾਣੀ ਪੀਣ ਤੋਂ ਬਾਅਦ ਹਾਜ਼ਰੀ ਲਵਾਉਣ ਤੋਂ ਬਾਅਦ ਮੈਂ ਮਾਸੀ ਕੋਲੋਂ ਲਈ ਇਜਾਜ਼ਤ। ਮੇਰਾ ਹੁਣ ਵੀ ਬਹੁਤ ਦਿਲ ਕਰਦਾ ਹੈ ਕਿ ਕਾਸ਼ ਉਹੀ ਬਚਪਨ ਵਾਲਾ ਟਾਈਮ ਮੁੜ ਆਵੇ, ਪਰ ਉਹ ਕਿੱਥੇ ਮੁੜਦਾ, ਹੁਣ ਤਾਂ ਕਬੀਲਦਾਰੀਆਂ 'ਚ ਫਸ ਗਏ, ਜ਼ਿੰਮੇਵਾਰੀਆਂ 'ਚ। ਸੋ ਬਹੁਤ ਦਿਲ ਕਰਦਾ ਦੁਬਾਰੋਂ ਜਾ ਕੇ ਰਹੀਏ। ਹੁਣ ਮੈਂ ਚੱਲਿਆ ਆਪਣੀ ਭੈਣ ਕੋਲੇ। ਸੋ ਆਪ ਮਿਲੋ ਜੀ ਸਾਡੇ ਭਾਣਜੇ ਨੂੰ।
ਫਿਰ ਤਾਂ ਬੜਾ ਪੱਕਾ ਤੂੰ, ਇੰਨਾ ਕੰਮ ਕਰਦਾ ਹੈ ਓਏ। ਇਹ ਭਾਣਜਾ ਬਾਈ ਸਾਡਾ ਗਗਨਪ੍ਰੀਤ ਸਿੰਘ, ਇੱਧਰ ਨੂੰ ਮੂੰਹ ਕਰ, ਸਤਿ ਸ਼੍ਰੀ ਅਕਾਲ ਬੁਲਾ ਸਾਰਿਆਂ ਨੂੰ। ਐ ਆ ਚੱਲ ਟੌਰਸ਼ ਕੀ ਨਹੀਂ ਜਿਹੇ ਮਾਮਿਆਂ ਦੇ ਵਗ ਗਿਆ ਆਪਣਿਆਂ ਦੇ। ਹਾਂ, ਲੁੱਕ ਪੂਰੀ ਮਾਮਿਆਂ ਵਰਗੀ ਹੈ ਇਹਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ ਕੋਲੋਂ ਜਾਣ ਤੋਂ ਬਾਅਦ ਇਹ ਗੁਆਂਢੀਆਂ ਦੇ ਚਲਾ ਗਿਆ ਜੀ ਮੈਂ, ਇਹ ਮੈਨੂੰ ਲੈ ਗਏ ਉੱਥੇ ਤੇ ਉੱਥੇ ਮੈਨੂੰ ਬੱਚੇ ਮਿਲੇ ਕਿਊਟ ਕਿਊਟ, ਤੇ ਵੀਡੀਓਜ਼ ਵੀ ਦੇਖਦੇ ਨੇ ਆਪਣੀਆਂ।
ਸਕੂਲ ਆਇਆ, ਕੀ ਪੜਿਆ ਅੱਜ ਫਿਰ?
A B C D E F G H I J K L M N P U R U V W X Y Z।
ਓ ਸ਼ਾਬਾਸ਼, ਵੈਰੀ ਗੁੱਡ।
ਸੋ ਸਾਡਾ ਭਾਣਜਾ ਕੰਮ ਬਹੁਤ ਕਰਦਾ ਜੀ।
ਭਾਈ ਮੇਰਾ ਭਾਈ ਪਹਿਲੀ ਲੈ ਕੇ ਆਇਆ।
ਲਓ ਜੀ। ਸੋ ਭੈਣਾਂ ਨਾਲ ਭਾਈਆਂ ਦਾ ਪਿਆਰ ਏਦਾਂ ਹੀ ਬਣਿਆ ਰਹੇ ਤੇ ਭਾਈ ਭੈਣਾਂ ਇੱਕ ਦੂਜੇ ਦਾ ਸਹਾਰਾ ਹੁੰਦੇ ਨੇ। ਮੇਰਾ ਤਾਂ ਗੇੜਾ ਬਹੁਤ ਘੱਟ ਲੱਗਦਾ ਆ, ਪਰ ਮੈਨੂੰ ਹੁਣ ਮੇਰਾ ਦਿਲ ਕਰਦਾ ਆ ਮੈਂ ਸਾਰੀਆਂ ਭੈਣਾਂ ਨੂੰ ਮਿਲਾਂ ਆਪਣੀਆਂ ਨੂੰ, ਜਾਇਆ ਕਰਾਂ ਟਾਈਮ ਕੱਢ ਕੇ।
ਹਾਂਜੀ ਹਾਂ।
ਸੋ ਵਧੀਆ ਲੱਗਦਾ ਮਿਲ ਕੇ।
ਮੈਂ ਪਤਾ ਨਹੀਂ ਯਾਰ ਕਿਉਂ ਇੱਥੇ ਇਮੋਸ਼ਨਲ ਜਿਹਾ ਹੋ ਰਿਹਾ ਸੀਗਾ, ਮੈਨੂੰ ਸਮਝ ਨਹੀਂ ਲੱਗੀ, ਬਾਹਲਾ ਇਮੋਸ਼ਨਲ ਜਿਹਾ ਹੋ ਗਿਆ ਸੀ ਮੈਂ।
ਇਹ ਭਾਣਜਾ ਸਾਡਾ, ਤੇ ਭਾਣਜਾ ਕਹਿੰਦਾ ਮੈਨੂੰ ਗੇੜੀ ਲਵਾ ਕੇ ਲਿਆ ਪਿੰਡ 'ਚ, ਤੇ ਮਾੜਾ ਜਿਹਾ ਵੀ ਮਤਲਬ ਬਾਹਰ ਨੂੰ ਘੁੰਮ ਕੇ ਆਨੇ ਆਪਾਂ। ਸੋ ਗਗਨਪ੍ਰੀਤ ਸਿੰਘ।
ਫਿਰ ਮੈਂ ਗਗਨ ਨੂੰ ਪੁੱਛਿਆ ਭਾਈ ਸਕੂਲ ਬਾਰੇ, ਇਹਦੀ ਸਕੂਲਿੰਗ ਕਿੱਦਾਂ ਚੱਲਦੀ ਹੈ, ਇਹਦੇ ਨਾਲ ਮਾਰੀਆਂ ਗੱਲਾਂ ਬਾਤਾਂ, ਇਹਦੇ ਯਾਰਾਂ ਦੋਸਤਾਂ ਬਾਰੇ ਪੁੱਛਿਆ, ਹੋਰ ਗੱਲਾਂ ਬਾਤਾਂ ਮਾਰੀਆਂ। ਫਿਰ ਇਹਦੇ ਨਾਲ ਖਾਧੇ ਗੋਲ ਗੱਪੇ। ਗੋਲ ਗੱਪੇ ਖਾਣ ਤੋਂ ਬਾਅਦ ਮੈਂ ਆ ਗਿਆ ਜੀ ਘਰ ਨੂੰ। ਘਰ 'ਚ ਗੱਡੀ ਐਂਟਰ ਕਰਨ ਤੋਂ ਬਾਅਦ ਮੈਂ ਲਾਇਆ ਘਰ ਦਾ ਗੇਟ। ਗੇਟ ਲਾਉਣ ਤੋਂ ਬਾਅਦ ਮੈਂ ਕੀਤੀ ਜੋਤੀ ਨੂੰ ਬਾਏ ਬਾਏ, ਕਿਉਂਕਿ ਮੈਂ ਜੋਤੀ ਤੋਂ ਸ਼ੂਟ ਕਰਵਾ ਰਿਹਾ ਸੀ ਇਹ ਵੀਡੀਓ। ਸੋ ਇਹ ਆ ਜੀ ਤਿੱਤਰ ਬਾਬਾ। ਇਹ ਤਿੱਤਰ ਬਾਬਾ ਸਾਡੇ ਘਰ ਦੁੱਧ ਲੈਣ ਆਉਂਦਾ, ਦੁੱਧ ਲਾਇਆ ਹੋਇਆ ਇਹਨਾਂ ਨੇ। ਇਸ ਟਾਈਮ ਬਾਬਾ ਮੇਲਾ ਦੇਖ ਕੇ ਆਇਆ, ਫਿਰ ਮੈਂ ਕੀਤੀਆਂ ਬਾਬੇ ਨਾਲ ਗੱਲਾਂ।
ਦੇਖ ਆਏ ਮੇਲਾ,
ਹਾਂ, ਦੇਖ ਆਏ।
ਕਿਵੇਂ ਰਿਹਾ ਫਿਰ ਮੇਲਾ?
ਠੀਕ ਆ ਮੇਲਾ, ਘੋਲ ਬਹੁਤ ਹੋਈ।
ਹਾਂ ਹਾਂ, ਘੋਲ ਦੇਖੇ।
ਹਾਂ।
ਤੁਹਾਡੇ ਟਾਈਮ 'ਚ ਜ਼ਿਆਦੇ ਹੁੰਦੇ ਤੇ ਘੋਲ, ਹੁਣ ਤਾਂ ਹਟ ਗਏ ਹਨਾ, ਹੁਣ ਉਨੇ ਨਹੀਂ ਹੁੰਦੇ, ਪਹਿਲਾਂ ਜ਼ਿਆਦੇ ਹੋਇਆ ਕਰਦੇ ਤੇ।
ਹੈਂ? ਹਾਂ, ਹੁਣ ਤਾਂ ਬਹੁਤ ਹੋਏ ਨੇ ਅੱਜ।
8000 ਨਿਆਮ ਹੋਇਆ ਨਾ।
ਅੱਛਾ।
ਜਿਹੜੇ ਮਗਰੋਂ ਕੋਲੇ ਤੇ ਦੋ ਮੁੰਡੇ।
ਠੀਕ ਆ।
ਆ ਨਵਜਿੰਦ ਵਾਸਤੇ ਛੁਣ ਛਣੇ ਆ ਗਏ ਨੇ ਜੀ। ਡੈਡੀ ਲੈ ਕੇ ਆਇਆ ਮੇਲੇ ਤੋਂ, ਦਾਦੂ ਨਵਜਿੰਦ ਦਾ, ਤੇ ਤਾਇਆ ਜੀ ਵੀ ਲੈ ਕੇ ਆਏ, ਏਕਮ ਵੀ ਲੈ ਕੇ ਆਇਆ ਮੇਲੇ ਤੋਂ ਛੁਣਛਣੇ, ਆਪਣੇ ਵਾਸਤੇ ਵੀ ਪਿਸਤੌਲ ਲੈ ਕੇ ਆਇਆ, ਉਹ ਪਹਿਲੀ ਆ ਪੂਰਾ। ਲੋ ਫਿਰ ਤੋਂ ਹੋ ਗਈ ਨਵੀਂ ਸਵੇਰ ਤੇ ਮੈਂ ਚੱਲਿਆ ਹੁਣ ਬਾਕੀ ਰਿਸ਼ਤੇਦਾਰੀਆਂ 'ਚ, ਪਰ ਉਸ ਤੋਂ ਪਹਿਲਾਂ ਮੈਂ ਸੋਚਿਆ ਗੱਡੀ ਨੂੰ ਧਵਾ ਲਈਏ ਕਿਉਂਕਿ ਗੱਡੀ ਗੰਦੀ ਬਾਹਲੀ ਹੋਈ ਪਈ ਸੀ। ਆਹ ਦੇਖੋ ਮੈਂ ਕਿਵੇਂ ਖੜਾ ਆ। ਆਹ 2 ਮਿੰਟ ਬਾਅਦ ਮੈਂ ਜਗ੍ਹਾ ਜੀ ਚੇਂਜ ਕਰ ਲੈਂਦਾ, ਮੈਨੂੰ ਸਮਝ ਨਹੀਂ ਲੱਗਦੀ ਮੈਨੂੰ ਹੋ ਕੀ ਰਿਹਾ ਸੀ। ਹੈਂ ਲੈ ਕਿਵੇਂ ਜਾ ਰਹੇ ਆ ਭੱਜਿਆ। ਫਿਰ ਭਾਈ ਗੱਡੀ ਵਾਸ਼ ਕਰਾਉਣ ਤੋਂ ਬਾਅਦ ਮੈਂ ਚੱਲ ਪਿਆ ਆਪਣੇ ਸਫ਼ਰ ਤੇ। ਲਓ ਜੀ ਲਿਖ ਰੱਖਿਆ ਧੰਨਵਾਦ ਫੇਰ ਆਣਾ ਜੀ। ਮੈਂ ਕਿਹਾ ਮੈਂ ਤਾਂ ਹੁਣੇ ਆਨਾ ਵਾਪਸ। ਤੇ ਫਿਰ ਮੈਂ ਗਿਆ ਮਾਸੀ ਕੋਲੇ, ਮਾਸੀ ਨੂੰ ਮਿਲਿਆ, ਮਾਸੀ ਦੀਆਂ ਕੁੜੀਆਂ ਨੂੰ ਮਿਲਿਆ ਤੇ ਦਾਦੀ ਕੁਛ ਕਹਿ ਰਹੀ ਸੀ।
ਹੈ ਛੋਕਰਾ ਦਿਖਾ ਦਿੰਦੇ ਜੀ।
ਮੈਨੂੰ ਛੋਕਰਾ ਤੋਂ ਦਿਖਾ ਦੇ।
ਛੋਕਰਾ ਯਾਨੀ ਕਿ ਨਵਜਿੰਦ, ਨਵਜਿੰਦ ਦੀ ਵੀਡੀਓ ਦਿਖਾਉਣ ਤੋਂ ਬਾਅਦ ਮੈਂ ਉੱਥੋਂ ਚੱਲ ਪਿਆ ਜੀ ਅਗਲੀ ਡੈਸਟੀਨੇਸ਼ਨ ਤੇ। ਤੇ ਮੇਰੀ ਅਗਲੀ ਡੈਸਟੀਨੇਸ਼ਨ ਸੀਗੀ ਹਰਪ੍ਰੀਤ ਕੌਰ। ਹਰਪ੍ਰੀਤ ਕੌਰ ਯਾਨੀ ਕਿ ਮੇਰੀ ਭੈਣ। ਤੇ ਆ ਪ੍ਰਾਹੁਣਾ ਜੀ ਨੇ ਸਾਡੇ ਗੁਰਭੇਜ ਜੀ, ਤੇ ਇਹਨਾਂ ਨੂੰ ਮਿਲਣ ਤੋਂ ਬਾਅਦ ਮੈਂ ਘਰ 'ਚ ਐਂਟਰ ਹੋਇਆ। ਐਂਟਰ ਹੋਣ ਤੋਂ ਬਾਅਦ ਮੈਂ ਖਾਧਿਆ ਸਵੇਰੇ ਸਵੇਰੇ ਬ੍ਰੇਕਫਾਸਟ। ਤੇ ਮੈਂ ਕਹਿੰਦਾ ਵੀਡੀਓ ਸਲੋ ਮੋਸ਼ਨ ਜੀ ਕਾਹਤੋਂ ਹੋ ਗਈ ਮੈਥੋਂ, ਮੈਨੂੰ ਸਮਝ ਨਹੀਂ ਲੱਗਦੀ। ਇਹ ਮਸੀਂ ਚੱਲ ਰਹੀ ਆ। ਲੈ ਭੈਣ ਦੀ ਤਾਂ ਹੈਲੋ ਵੀ ਸਲੋ ਮੋਸ਼ਨ 'ਚ ਹੋ ਗਈ। ਲੈ ਇਹ ਵੀ ਨਹੀਂ ਦੇਖਿਆ ਮੈਂ, ਇੱਧਰ ਵੀ ਸਲੋ ਮੋਸ਼ਨ ਚੱਲੀ ਜਾਂਦਾ। ਲੈ ਲੋ ਜੀ ਭੈਣ ਨੂੰ ਭੇਲੀ ਦੇਣ ਤੋਂ ਬਾਅਦ ਭੈਣ ਨੇ ਲਾਈ ਭੇਲੀ ਮੱਥੇ ਨੂੰ, ਭਤੀਜੇ ਦੀ ਭੇਲੀ ਆ। ਸੋ ਫਿਰ ਮੈਂ ਮਿਲਿਆ ਮਾਸੜ ਜੀ ਨੂੰ।
ਹੋਰ ਠੀਕ ਹੋ ਮਾਸੜੀ?
ਬਹੁਤ ਬਹੁਤ ਮੁਬਾਰਕਾਂ ਭਾਈ।
ਹਾਂ ਜੀ ਹਾਂ, ਤੁਹਾਨੂੰ ਵੀ ਬਹੁਤ ਬਹੁਤ।
ਫਿਰ ਮੈਂ ਕੀਤੀਆਂ ਗੱਲਾਂ ਬਾਤਾਂ, ਥੋੜ੍ਹਾ ਬਹੁਤਾ ਹਾਸੀ ਮਜ਼ਾਕ ਕਰਿਆ, ਫੋਟੋਆਂ ਦੇ ਬਹਾਨੇ ਬਣਾਈਆਂ ਇਹਨਾਂ ਦੀਆਂ ਵੀਡੀਓਜ਼, ਸੈਲਫੀ ਵੀਡੀਓਜ਼। ਸੋ ਐਦਾਂ ਫਿਰ ਮੈਂ ਅਗਲੀ ਡੈਸਟੀਨੇਸ਼ਨ 'ਤੇ ਪਹੁੰਚਿਆ ਭੈਣ ਕੋਲੇ, ਕੁਲਵਿੰਦਰ ਭੈਣ ਕੋਲੇ, ਉੱਥੇ ਉਹਨੂੰ ਦਿੱਤੀ ਭੇਲੀ। ਸਾਡੀ ਫੈਮਿਲੀ 'ਚ, ਸਾਡੀ ਰਿਸ਼ਤੇਦਾਰੀ 'ਚ ਸਭ ਨਾਲੋਂ ਛੋਟਾ ਮੈਂ ਹੀ ਸੀਗਾ ਸਾਡੀ ਜਨਰੇਸ਼ਨ 'ਚ। ਮੇਰੀਆਂ ਜਿੰਨੀਆਂ ਵੀ ਭੈਣਾਂ ਨੇ ਇਹ ਜਾਂ ਮੇਰੇ ਭਾਈ ਨੇ ਜਿਹੜੇ, ਸਾਰੇ ਮੇਰੇ ਤੋਂ ਉਮਰ 'ਚ ਵੱਡੇ ਨੇ। ਅਤੇ ਇਹਨਾਂ ਕੋਲੇ ਜਦੋਂ ਵੀ ਮੈਂ ਬੈਠਦਾ, ਗੱਲਾਂ ਮਾਰਦਾ, ਮੈਨੂੰ ਮਿਲਦਾ ਆ ਸਕੂਨ। ਅਤੇ ਫਿਰ ਮੈਂ ਮਿਲਿਆ ਪ੍ਰਾਹੁਣਾ ਜੀ ਨੂੰ, ਉਹਨਾਂ ਨਾਲ ਕਰਾਈ ਫੋਟੋ ਅਤੇ ਭੈਣ ਮੈਨੂੰ ਕਰ ਰਹੀ ਆ ਬਾਏ। ਫਿਰ ਮੈਂ ਚੱਲ ਪਿਆ ਆਪਣੀ ਅਗਲੀ ਡੈਸਟੀਨੇਸ਼ਨ 'ਤੇ। ਫਿਰ ਮੈਂ ਸਿੰਮੂ ਭੈਣ ਦੇ ਸਹੁਰਿਆਂ ਗਿਆ, ਉੱਥੇ ਭੇਲੀ ਦੇ ਕੇ ਆਇਆ, ਮਾਸੀ ਜੀ ਨੂੰ ਮਿਲਿਆ, ਘਰਦਿਆਂ ਨੂੰ ਮਿਲਿਆ। ਸੋ ਉਸ ਤੋਂ ਬਾਅਦ ਮੇਰਾ ਸੀਗਾ ਜਿਹੜੀ ਅਗਲੀ ਡੈਸਟੀਨੇਸ਼ਨ ਸੀਗੀ, ਉਹ ਸੀਗੀ ਮੇਰੀ ਭੂਆ, ਸਭ ਤੋਂ ਵੱਡੀ ਭੂਆ, ਫਿਰ ਨਾਲ ਛੋਟੀ ਭੂਆ। ਇਹਨਾਂ ਨੂੰ ਦਿੱਤੀ ਭੇਲੀ, ਭੂਆ ਬਹੁਤ ਖੁਸ਼ ਹੋਈ ਅਤੇ ਅਸੀਂ ਬਹੁਤ ਗੱਲਾਂ ਬਾਤਾਂ ਮਾਰੀਆਂ। ਗੱਲਾਂ ਬਾਤਾਂ ਮਾਰਨ ਤੋਂ ਬਾਅਦ ਹਾਸੀ ਮਜ਼ਾਕ ਕੀਤਾ ਭੂਆ ਉਹਨਾਂ ਨਾਲ। ਤੇ ਮੈਂ ਯਾਰ ਆਪਣੇ ਆਪ ਨੂੰ ਸੋਹਣਾ ਜਿਹਾ ਲੱਗੀ ਜਾਂਦਾ, ਪਤਾ ਨਹੀਂ ਕਿਉਂ। ਕਾਫੀ ਟਾਈਮ ਬਾਅਦ ਖਾਨੀ ਮੈਂ ਇੱਦਾਂ ਦੀ ਕੱਪੜੇ ਜੇ ਪਾਉਂਦਾ ਆ, ਉੱਦਾਂ ਮੈਂ ਲੋਅਰ ਟੀ-ਸ਼ਰਟ ਜੀ 'ਚ ਫਿਰੀ ਜਾਂਦਾ ਤਾਂ ਕਰਕੇ। ਫਿਰ ਉਸ ਤੋਂ ਬਾਅਦ ਭੂਆ ਨੇ ਦਿੱਤਾ ਮੈਨੂੰ ਸ਼ਗਨ, ਦੇਖ ਲਓ ਜੀ ਸ਼ਗਨ।
ਆਓ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਜੀ? ਠੀਕ ਆ ਜੀ।
ਕਿਵੇਂ ਹੋ ਜੀ? ਕਿਵੇਂ ਹੋ?
ਵਧੀਆ ਜੀ ਵਧੀਆ, ਕਾਇਮ।
ਆਓ ਜੀ, ਆਓ ਜੀ, ਆਓ ਜੀ, ਆਓ ਜੀ। ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਵਧੀਆ ਭੈਣੇ।
ਕਾਕਾ ਸਾਡਾ ਛੋਟਾ ਜਿਹਾ।
ਉਹਦੇ ਉਧਰ ਉਹ ਵੀ ਬਣਾ ਰਹੇ ਨੇ ਵਲੌਗ।
ਲਓ ਜੀ, ਇਹ ਆਂਦਾ ਆ ਭਾਣਜਾ ਮੇਰਾ ਪ੍ਰਭਜੋਤ ਸਿੰਘ ਤੇ ਨਾਲ ਆ ਲਵਪ੍ਰੀਤ ਕੌਰ ਲਵਲੀ। ਸੋ ਇਹ ਵੀ ਭਾਣਜੀ ਆ ਜੀ ਮੇਰੀ।
ਸਤਿ ਸ਼੍ਰੀ ਅਕਾਲ। ਹੋਰ ਟਾਈਮ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਪਿਛਲੀਆਂ ਰਿਸ਼ਤੇਦਾਰੀਆਂ 'ਚ ਪੂਰੇ ਰੂਟ ਤੇ ਮੈਂ ਚਾਹ ਨਹੀਂ ਪੀਤੀ, ਮੈਂ ਕਿਹਾ ਭੈਣ ਕੋਲੇ ਜਾ ਕੇ ਪੀਊਂਗਾ ਲਾਸਟ ਤੇ। ਉਦੋਂ ਪਹਿਲਾਂ ਮੈਂ ਠੰਡਿਆਂ ਨਾਲ ਸਾਰੀ ਗਿਆ, ਕਿਉਂਕਿ ਚਾਹ ਫਿਰ ਤੁਹਾਨੂੰ ਪਤਾ ਕੰਮ ਖਰਾਬ ਕਰਦੀ ਹੈ, ਜ਼ਿਆਦਾ ਪੀ ਲਈਏ ਜੇ।
ਲੈ ਭੈਣੇ ਤੇਰੀ ਭੇਲੀ।
Thank you.
ਸੋ ਇਹ ਵੀ ਬੜੀ ਭੈਣ ਆਈ ਸਾਰਿਆਂ ਨਾਲੋਂ ਇਹ। ਸੋ ਇਹਦੇ ਕੋਲ ਆਇਆ ਮੈਂ ਕਾਫੀ ਟਾਈਮ ਬਾਅਦ। ਲਾਸਟ ਟਾਈਮ ਮੈਂ ਉਦੋਂ ਆਇਆ ਸੀ ਨਾ, ਰੋਟੀ ਨੂੰ ਆਇਆ ਸੀ।
ਹਾਂ, ਵਿਆਹ ਦੀ ਰੋਟੀ।
ਹਾਂ, ਸੋ ਹੁਣ ਫੇਰ ਆਵਾਂਗੇ ਕੋਈ ਬਹਾਨਾ ਬਣਾ ਕੇ ਫਿਰ ਦੁਬਾਰਾ।
ਹੁਣ ਕਾਕੇ ਨੂੰ ਲੈ ਕੇ ਆਈ।
ਹਾਂ ਕਾਕੇ, ਬਿਲਕੁਲ ਬਿਲਕੁਲ।
ਸੋ ਤੁਸੀਂ ਸੋਚਦੇ ਹੋਵੋਗੇ ਕਿ ਜੱਗੀ ਦੀਆਂ ਤਾਂ ਯਾਰ ਬੜੀਆਂ ਭੈਣਾਂ ਨੇ। ਸੋ ਭੈਣਾਂ ਮੇਰੀਆਂ ਬਹੁਤ ਨੇ ਇਹ, ਜਿਵੇਂ ਤਾਏ ਦੀਆਂ ਕੁੜੀਆਂ ਨੇ ਇਹ ਸਾਰੀਆਂ ਜਿਨ੍ਹਾਂ ਨੂੰ ਮੈਂ ਮਿਲ ਰਿਹਾ, ਪਰ ਵਰਤਦੇ ਅਸੀਂ ਸਖਿਆਂ ਵਾਂਗੂ ਆ। ਜਿਹੜੇ ਮੇਰੇ ਰੀਅਲ ਸਿਸਟਰ ਨੇ ਕਮਲ, ਉਹਨਾਂ ਨੂੰ ਮੈਂ ਇਸ ਬਲੌਗ 'ਚ ਦਿਖਾ ਨਹੀਂ ਸਕਿਆ, ਉਹਨਾਂ ਨੂੰ ਕਦੇ ਅੱਗੇ ਦਿਖਾਵਾਂਗੇ। ਤੁਹਾਨੂੰ ਨਾਨਕੇ ਵੀ ਨਹੀਂ ਦਿਖਾਏ ਅਜੇ ਚੰਗੇ ਤਰੀਕੇ ਨਾਲ, ਉਹ ਵੀ ਤੁਹਾਨੂੰ ਅੱਗੇ ਦਿਖਾਵਾਂਗੇ। ਸੋ ਜਿੰਨੇ ਵੀ ਵੀਰ ਮੇਰੇ ਬਲੌਗ ਨੂੰ ਦੇਖ ਰਹੇ ਨੇ, ਮੈਂ ਤਾਂ ਇੱਕ ਰਿਕੁਐਸਟ ਕਰਦਾ, ਆਪਣੀਆਂ ਭੈਣਾਂ ਕੋਲੇ ਯਾਰ ਜਾਇਆ ਕਰੋ, ਟਾਈਮ ਕੱਢਿਆ ਕਰੋ। ਹਾਲਾਂਕਿ ਮੇਰੇ ਕੋਲ ਵੀ ਟਾਈਮ ਬਹੁਤ ਘੱਟ ਹੁੰਦਾ, ਮੇਰੇ ਤੋਂ ਮਿਲਿਆ ਨਹੀਂ ਜਾਂਦਾ ਜਿੰਨਾ ਮੈਂ ਅੰਦਰੋਂ ਦਿਲ ਤੋਂ ਚਾਹੁੰਦਾ ਆ ਸਭ ਨਾਲ ਵਰਤਣਾ। ਸੋ ਵਰਤਿਆ ਜ਼ਰੂਰ ਕਰੋ ਆਪਣੇ ਭੈਣਾਂ ਭਾਈਆਂ ਨਾਲ ਖੁੱਲ੍ਹ ਕੇ। ਬਾਕੀ ਤੁਹਾਡੀ ਕੀ ਰਾਏ ਆ, ਮੈਨੂੰ ਉਹ ਵੀ ਦੱਸਿਓ।
ਕਾਕੇ ਨੂੰ ਪਿਆਰ ਦੇਈਂ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਚਲੋ ਫਿਰ ਹੁਣ ਚੱਲੀਏ ਪਿੰਡ ਨੂੰ। ਪਿੰਡ ਨੂੰ ਜਾਣ ਤੋਂ ਬਾਅਦ ਮੈਂ ਬੈਠ ਕੇ ਕਰਨੀਆਂ ਸੀ ਤੁਹਾਡੇ ਨਾਲ ਗੱਲਾਂ, ਤੇ ਆਹ ਲੋ ਫਿਰ ਮੈਂ ਆ ਬੈਠ ਗਿਆ।
ਸੋ ਹਾਂਜੀ ਦੋਸਤੋ, ਫਾਈਨਲੀ ਘਰੇ ਪਹੁੰਚ ਚੁੱਕੇ ਆ ਮੈਂ। ਬਹੁਤ ਵਧੀਆ ਜਰਨੀ ਰਹੀ, ਸਭ ਨੂੰ ਮਿਲੇ, ਸਭ ਲਈ ਟਾਈਮ ਕੱਢਿਆ। ਮੇਰੇ ਹਿਸਾਬ ਨਾਲ ਨਾ ਜਿੰਨੇ ਵੀ ਰਿਚੁਅਲਸ ਬਣਾਏ ਹੋਏ ਨੇ, ਇਹ ਇਸੇ ਕਰਕੇ ਬਣਾਏ ਹੋਏ ਨੇ ਕਿ ਬੰਦੇ ਕੋਲ ਉੱਦਾਂ ਦਾ ਟਾਈਮ ਨਹੀਂ ਨਿਕਲਦਾ ਆਪਣੇ ਰਿਸ਼ਤੇਦਾਰ ਭੈਣ ਭਾਈ ਨੂੰ ਮਿਲਣ ਲਈ। ਇਹਨਾਂ ਤਿਉਹਾਰਾਂ ਦੇ ਜਾਂ ਜਿਹੜੇ ਜਿਵੇਂ ਸੰਧਾਰੇ ਹੁੰਦੇ ਨੇ ਜਾਂ ਕਰੂਏ ਹੁੰਦੇ ਨੇ, ਹਨਾ, ਤੇ ਉਸ ਤੋਂ ਬਿਨਾਂ ਜਿਵੇਂ ਹੁਣ ਆਹ ਭੇਲੀ ਵਾਲਾ ਹਨਾ ਰਿਚੁਅਲ ਆ, ਸੋ ਇਹ ਮੇਰੇ ਹਿਸਾਬ ਨਾਲ ਤਾਂ ਹੀ ਬਣਾਏ ਗਏ ਨੇ ਕਿ ਆਪਾਂ ਬਹਾਨੇ ਨਾਲ ਆਪਣੇ ਰਿਸ਼ਤੇਦਾਰ ਨੂੰ, ਭੈਣ ਭਾਈਆਂ ਨੂੰ ਜਾ ਕੇ ਮਿਲ ਲੈਂਦੇ ਹਾਂ, ਹਾਲ ਚਾਲ ਪੁੱਛ ਲੈਂਦੇ ਹਾਂ। ਉੱਦਾਂ ਦਾ ਨਹੀਂ ਜਾਇਆ ਜਾਂਦਾ ਸੀਗਾ ਮੇਰੇ ਵਰਗੇ ਤੋਂ ਵੀ। ਤੇ ਵਧੀਆ ਲੱਗਿਆ ਅੱਜ ਸਭ ਨੂੰ ਮਿਲੇ, ਤੇ ਕੱਲ੍ਹ ਵੀ ਸਭ ਨੂੰ ਮਿਲੇ। ਤੇ ਹੁਣ ਤੁਹਾਨੂੰ ਬਲੌਗ ਕਿੱਦਾਂ ਦਾ ਲੱਗਿਆ ਇਹ ਮੈਨੂੰ ਕਮੈਂਟਸ 'ਚ ਜ਼ਰੂਰ ਦੱਸਿਓ, ਲਾਈਕ ਜ਼ਰੂਰ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ। ਤੇ ਪੰਜਾਬ ਬਾਈਟਸ ਤੇ ਤਾਂ ਵੀਡੀਓਜ਼ ਹੁਣ ਭਰ ਭਰ ਕੇ ਆਉਣਗੀਆਂ। Jaggie TV ਤੇ ਵੀ ਸ਼ੁੱਕਰਵਾਰ ਨੂੰ ਹਰੇਕ ਹਫਤੇ ਵੀਡੀਓ ਆਇਆ ਕਰੂਗੀ ਨਵੀਂ ਘੈਂਟ। ਤੇ ਵਲੌਗ ਤੁਹਾਡੇ ਲਈ ਐਕਸਟਰਾ ਆਰਡੀਨਰੀ ਨੇ ਇਹ, ਮਤਲਬ ਐਕਸਟਰਾ ਆ ਤੁਹਾਡੇ ਲਈ ਚੀਜ਼ਾਂ, ਕਿਉਂਕਿ Jaggi TV ਤੇ ਕਾਫੀ ਟਾਈਮ ਬਾਅਦ ਵੀਡੀਓ ਆਉਂਦੀ ਹੈ। ਸੋ ਆਪਾਂ ਸੋਚਿਆ ਵਲੌਗ ਤਾਂ ਹੁਣ ਪਾਈ ਕਰਾਂਗੇ, ਵੀਡੀਓ ਜਦੋਂ ਆਊਗੀ ਆਊਗੀ, ਨਾਲੇ ਇਸੇ ਬਹਾਨੇ ਤੁਹਾਡੇ ਨਾਲ ਜੁੜੇ ਰਹਾਂਗੇ। ਤੁਹਾਨੂੰ ਮੈਂ ਕੀ ਕਰਦਾ ਆ ਬਿਹਾਈਂਡ ਇਹਨਾਂ ਵੀਡੀਓਜ਼ ਦੇ ਪਿੱਛੇ ਮੇਰੀ ਲਾਈਫ ਕਿੱਦਾਂ ਦੀ ਆ, ਉਹ ਵੀ ਤੁਹਾਨੂੰ ਦਿਖਦੀ ਰਹੂਗੀ। ਸੋ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। Bye bye. ਤੇ ਇੱਕ ਗੱਲ ਹੋਰ ਦੋਸਤੋ, ਜੇ ਹਜੇ ਤੱਕ ਤੁਸੀਂ ਜ਼ੁੱਪੀ ਨੂੰ ਡਾਊਨਲੋਡ ਨਹੀਂ ਕੀਤਾ ਤਾਂ ਡਾਊਨਲੋਡ ਕਰੋ ਤੇ ਜਲਦੀ ਜਲਦੀ ਉਸ ਤੇ ਖੇਡੋ ਜਾ ਕੇ ਲੂਡੋ ਤੇ ਬਹੁਤ ਸਾਰੇ ਕੈਸ਼ ਪ੍ਰਾਈਜ਼ਸ ਜਿੱਤੋ। ਲਿੰਕ ਡਿਸਕ੍ਰਿਪਸ਼ਨ 'ਚ ਆ ਤੇ ਕਮੈਂਟਸ ਪਿਨ ਕੀਤਾ ਹੋਇਆ।